ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਹੈ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਕੋਈ ਮੌਕਾ ਨਹੀਂ ਦੇਣਾ ਉੱਥੇ।
ਆਹੋ, ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ।
ਲੈ ਜਾਓ ਸਾਨੂੰ ਫੜ ਕੇ।
ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹਦਾ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਅਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ। ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤਾਂ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ ਅੱਠ ਅਪ੍ਰੈਲ ਹੈ ਤੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਜੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਸੀ।
ਬਿਲਕੁਲ ਸ਼ਾਂਤੀ ਹੈ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਕੋਈ ਮੌਕਾ ਨਹੀਂ
ਖਾਲਸਾ ਮਾਰਚ ਕੱਢਿਆ ਜਾਣਾ ਸੀ, ਉਸ ਨੂੰ ਲੈ ਕੇ ਭਾਈ
ਆਹੋ,
ਦੇਣਾ ਉੱਥੇ।
ਅਮ੍ਰਿਤਪਾਲ ਸਿੰਘ ਜੀ ਦੇ ਮਾਤਾ-ਪਿਤਾ ਜੀ ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਾ ਰਹੇ ਸੀ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਪ੍ਰਸ਼ਾਸਨ ਦੇ ਵੱਲੋਂ ਰੋਕ ਲਿਆ ਗਿਆ ਹੈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ।
ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਂਤ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ। ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ। ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹਦਾ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਅਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ।
ਆਓ ਤੁਸੀਂ ਵੀ ਵੇਖੋ ਇਹ ਵੀਡੀਓ ਤੇ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤਾਂ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਮਦਮਾ ਸਾਹਿਬ sabon ki Talwandi ਜਾਣ ਡਏ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ। ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਹ ਲਏ ਆ। ਬਹੁਤ ਸਾਡੇ ਨਾਲ ਹੱਥੋਂ ਪਾਈ ਹੋਏ ਆ ਤੇ ਹੁਣ ਸਾਨੂੰ ਗੱਡੀ 'ਚ ਪਤਾ ਨਹੀਂ ਕਿੱਥੇ ਲੈ ਕੇ ਜਾਣ ਡਏ ਆ। ਤੇ ਸਾਰੀ ਸੰਗਤ ਨੂੰ ਅਪੀਲ ਆ, ਬੇਨਤੀ ਆ ਵੀ ਬਹੁਤ ਜ਼ਿਆਦਾ ਸਾਡੇ ਨਾਲ ਵਧੀਕੀ ਕੀਤੀ ਆ ਤੇ ਵੱਧ ਚੜ੍ਹ ਕੇ ਕੋਈ ਆਹੋ ਬਸ।
ਤੇ ਕੋਈ ਇੱਥੇ ਦਾ ਰੋਸ ਮਾਰਚ ਕਰਨਾ, ਕੋਈ ਉਹੋ ਜਿਹਾ ਨਹੀਂ ਕੰਮ ਕਰਨਾ। ਆਹ, ਕੋਈ ਦੱਸ ਦਿਓ।